ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਦੋ ਤਸਵੀਰਾਂ ਤੁਹਾਨੂੰ ਟੀਵੀ ਸਕਰੀਨ ਤੇ ਦਿਖਾ ਰਹੇ ਹਾਂ, ਚਰਨਜੀਤ ਸਿੰਘ ਚੰਨੀ ਤੇ ਸੀਐਮ ਭਗਵੰਤ ਮਾਨ ਦੀ। ਦੋਨਾਂ ਦਾ ਰਾਜ ਤੁਸੀਂ ਦੇਖ ਲਿਆ, ਦੋਨਾਂ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਨੇ ਪੰਜਾਬ ਨੂੰ ਬਿਹਤਰ ਸਾਂਭਿਆ, ਚਰਨਜੀਤ ਸਿੰਘ ਚੰਨੀ ਨੇ ਜਾਂ ਫਿਰ ਸੀਐਮ ਭਗਵੰਤ ਮਾਨ ਨੇ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਨੇ ਪੰਜਾਬ ਨੂੰ ਬਿਹਤਰ ਸਾਂਭਿਆ? ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਲੱਖਾ ਸਿਧਾਣਾ ਦੇ ਨਾਲ ਜੁੜੀ ਹੈ। ਲੱਖਾ ਸਿਧਾਣਾ ਨੇ ਅੱਜ ਕਬੱਡੀ ਦੇ ਟੂਰਨਾਮੈਂਟ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ। ਇਹ ਬਿਆਨ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕੀ ਕੁਝ ਕਿਹਾ ਲੱਖਾ ਸਿਧਾਣਾ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜੇ ਪਿੰਡ ਟੂਰਨਾਮੈਂਟ ਹੁੰਦਾ, ਉਸ ਪਿੰਡ ਦੇ ਟੂਰਨਾਮੈਂਟ ਤੋਂ ਬਾਅਦ ਉੱਥੇ ਆਲੇ ਦਾਲੇ ਮੋਟਰਾਂ ਤੇ ਗੇੜਾ ਮਾਰ ਲਿਆ ਕਰੋ। ਤੁਹਾਨੂੰ ਸਰਿੰਜਾਂ ਦੇਖ ਕੇ ਤੇ ਤੁਹਾਨੂੰ ਸ਼ੀਸ਼ਿਆਂ ਦੇਖ ਕੇ ਪਤਾ ਲੱਗ ਜਾਊਗਾ ਵੀ ਕਬੱਡੀ ਹੈ ਕੀ ਹੈ, ਕਿੱਥੇ ਜੇ ਖੜੀ ਹੈ ਕਬੱਡੀ। ਇਹ ਸੱਚ ਨੂੰ ਤਸਲੀਮ ਕਰਨਾ ਪੈਣਾ, ਮੰਨਣਾ ਪੈਣਾ। ਕਿੰਨੇ ਖਿਡਾਰੀ ਜਿਹੜੇ ਸਾਡੇ ਕਬੱਡੀ ਦੇ ਵਿੱਚ ਬਹੁਤ ਵੱਡੇ ਵੱਡੇ ਨਾਂ, ਜਿਹੜੇ ਆਪਾਂ ਕਹਿੰਦੇ ਅਟੈਕ ਨਾਲ ਮਰ ਗਿਆ, ਭਰ ਜਵਾਨੀ 'ਚ ਮਾਰੇ ਗਏ, ਉਹਨਾਂ ਦੇ ਪਿੱਛੇ ਕਾਰਨ ਵੀ ਨਸ਼ਾ ਸੀ। ਕੋਈ ਮੰਨੇ ਨਾ ਮੰਨੇ, ਮੈਂ ਇੱਕ ਵਾਰੀ ਪਹਿਲਾਂ ਵੀ ਬੋਲਤਾ ਸੀਗਾ ਤਾਂ ਲੋਕਾਂ ਨੇ ਇਸ ਗੱਲ ਦਾ ਮੇਰਾ ਗੁੱਸਾ ਕੀਤਾ ਕਿ ਤੂੰ ਮਰੇ ਹੋਏ ਬੰਦੇ ਦੀ ਮਿੱਟੀ ਫਰੋਲ ਰਿਹਾ। ਤਾਂ ਮੈਂ ਉਹਨਾਂ ਨੂੰ ਵੀ ਇਹੀ ਕਿਹਾ ਸੀ, ਮੈਂ ਕਿਹਾ ਜਿਹੜਾ ਮਰ ਗਿਆ ਉਹ ਚਲਿਆ ਗਿਆ, ਅਸੀਂ ਆਉਣ ਵਾਲੇ ਬੰਦਿਆਂ ਨੂੰ ਬਚਾ ਲਈਏ ਤੇ ਸਾਨੂੰ ਇਹਦੇ ਬਾਰੇ ਗੱਲ ਕਰਨੀ ਪੈਣੀ ਆ। ਸੋ ਪਰ ਨਹੀਂ, ਲੋਕਾਂ ਨੇ ਫਿਰ ਵੀ ਮੇਰੇ ਨਾਲ ਹਾਲੇ ਵੀ ਮੂੰਹ ਮੋਟੇ ਕਰੀ ਫਿਰਦੇ ਵੀ ਤੂੰ ਇਹ ਗੱਲ ਬੋਲਿਆ ਕਿਉਂ? ਕਿਉਂਕਿ ਮੈਨੂੰ ਪਤਾ ਸੀ ਵੀ ਜਿਹੜਾ ਖਿਡਾਰੀ ਮਰਿਆ, ਮੈਨੂੰ ਪਤਾ ਸੀ ਉਹ ਨਸ਼ਾ ਕਰਦਾ, ਉਹ ਨਸ਼ਾ ਕੀਤਾ, ਨਸ਼ੇ ਨਾਲ ਬਹੁਤ ਚੋਟੀ ਦਾ ਖਿਡਾਰੀ ਰਿਹਾ, ਪਰ ਉਹਨੇ ਆਪਣੀ ਜਾਨ ਗਵਾਤੀ, ਜ਼ਿੰਦਗੀ ਵੀ ਨਹੀਂ ਪੂਰੀ ਜਿਉਂ ਕੇ ਗਿਆ, ਮਗਰ ਪਰਿਵਾਰ ਛੋਟਾ ਜਿਹਾ ਜਵਾਕ ਤੇ ਮਗਰ ਘਰ ਵਾਲੀ। ਸੋ ਇਸ ਤਰ੍ਹਾਂ ਹੋਰ ਬਹੁਤ ਖਿਡਾਰੀਆਂ ਨਾਲ ਹੋਇਆ। ਅੱਜ ਵੀ ਉਹੀ ਹਾਲਾਤ ਨੇ। ਬਹੁਤੇ ਬੰਦੇ, ਚੰਗੇ ਬੰਦੇ ਪਿੱਛੇ ਹਟ ਗਏ ਵੀ ਛੱਡ ਪਰੇ, ਆਪਾਂ ਕੀ ਲੈਣਾ ਯਾਰ ਇਹ ਮਸਲੇ ਤੋਂ, ਇਹਦਾ ਜਦੋਂ ਕੋਈ ਸਮਝਣ ਨੂੰ ਤਿਆਰ ਨਹੀਂ ਹੈਗਾ। ਹੁਣ ਇਹਦੇ 'ਚ ਗਲੈਮਰ ਬਹੁਤ ਆ ਗਿਆ, ਪੈਸਾ ਬਹੁਤ ਆ ਗਿਆ। ਇੱਕ ਖਿਡਾਰੀ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ, ਇੱਥੋਂ ਤੱਕ ਪਿਛਲੇ ਸਾਲ ਇੱਕ ਟੂਰਨਾਮੈਂਟ ਸ਼ਾਇਦ ਮੈਂ ਸੁਣ ਰਿਹਾ ਸੀ ਕਿਸੇ ਟੂਰਨਾਮੈਂਟ ਤੇ ਕਿ ਇੱਕ ਖਿਡਾਰੀ ਬਹੁਤ ਤਕੜਾ ਖਿਡਾਰੀ ਆ, ਉਹ ਕਰੋੜ ਸਵਾ ਕਰੋੜ ਰੁਪਈਆ ਇੱਕ ਦਿਨ ਦਾ ਕਮਾ ਕੇ ਲੱਗਿਆ ਇੱਕ ਟੂਰਨਾਮੈਂਟ ਤੋਂ। ਐਨੀ ਸ਼ਾਇਦ ਮਤਲਬ ਦਾ ਮੈਸੀ ਵਰਗਿਆਂ ਦੀ ਜਾਂ ਰੋਨਾਲਡੋ ਵਰਗਿਆਂ ਦੀ ਇੱਕ ਦਿਨ ਦੀ ਕਮਾਈ ਨਹੀਂ ਹੋਣੀ ਜਿੰਨੀ ਇੱਕ ਕਬੱਡੀ ਦੇ ਖਿਡਾਰੀ ਦੀ ਇੱਕ ਦਿਨ ਦੀ ਕਮਾਈ। ਹੁਣ ਇੰਨਾ ਪੈਸਾ ਆਉਂਦਾ, ਬਾਹਰਲੇ ਬੰਦੇ ਆਉਂਦੇ ਆ, ਟੂਰਨਾਮੈਂਟ ਕਰਾਉਂਦੇ ਆ, ਪੈਸਾ ਲਾਉਂਦੇ ਆ, ਤਾਂ ਉਹਦੇ ਵਿੱਚ ਗੈਂਗਸਟਰ ਵੀ ਫਿਰ ਆਪਣੀ ਐਂਟਰੀ ਮਾਰਦਾ ਵੀ ਲਿਆਓ ਭਾਈ ਸਾਡਾ ਹਿੱਸਾ ਵੀ ਇੱਧਰ ਸਾਨੂੰ ਦਿਓ।
ਉੱਥੋਂ ਫਿਰ ਸਾਰਾ ਵਿਗਾੜ ਪੈਂਦਾ।
ਆਓ ਤੁਹਾਨੂੰ ਸੁਣਾਉਂਦੇ ਹਾਂ। ਕਬੱਡੀ ਟੂਰਨਾਮੈਂਟ ਤੋਂ ਬਾਅਦ ਚੋਂ ਮੋਟਰਾਂ ਦੇ ਆਲੇ ਦੁਆਲੇ ਸਰਿੰਜਾਂ ਮਿਲਦੀਆਂ ਨੇ, ਨਸ਼ੇ ਦੀਆਂ ਡੱਬੀਆਂ ਮਿਲਦੀਆਂ ਨੇ। ਇਹ ਬਿਆਨ ਦਿੱਤਾ ਲੱਖਾ ਸਿਧਾਣਾ ਨੇ। ਕੀ ਤੁਸੀਂ ਇਸ ਨਾਲ ਸਹਿਮਤ ਹੋ ਕਿ ਨਹੀਂ ਸਹਿਮਤ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਲੱਖਾ ਸਿਧਾਣਾ ਅੱਜ ਫਾਲਤੂ ਦੀ ਗੱਲ ਕਰ ਰਿਹਾ ਹੈ ਕਿ ਨਹੀਂ ਕਰ ਰਿਹਾ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਅਗਲੀ ਖਬਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਨਾਲ ਜੁੜੀ ਹੈ। ਗੜਗੱਜ ਸਾਹਿਬ ਨੇ ਅੱਜ ਹਜ਼ਾਰਾਂ ਦੇ ਇਕੱਠ ਦੇ ਸਾਹਮਣੇ ਬਹੁਤ ਵੱਡਾ ਬਿਆਨ ਦਿੱਤਾ। ਸਾਨੂੰ ਨਹੀਂ ਲੱਗਦਾ ਕਿ ਇਸ ਬਿਆਨ ਦੇ ਨਾਲ ਕੋਈ ਪੂਰੀ ਦੁਨੀਆ ਦੇ ਵਿੱਚ ਕੋਈ ਅਸਹਿਮਤ ਹੋ ਸਕਦਾ ਹੈ, ਇਸ ਬਿਆਨ ਦਾ ਕੋਈ ਵਿਰੋਧ ਕਰ ਸਕਦਾ ਹੈ, ਪਰ ਸਰਕਾਰ ਸੀਐਮ ਭਗਵੰਤ ਮਾਨ ਦੀ ਹੈ। ਭਗਵੰਤ ਮਾਨ ਸਾਹਿਬ ਕੀ ਕਰਦੇ ਆ, ਵੱਡਾ ਸਵਾਲ ਹੈ। ਕੀ ਬਿਆਨ ਜਾਰੀ ਕੀਤਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਜਦੋਂ ਆ ਰਿਹਾ ਸੀ, ਇੱਕ ਵੀਹ ਸਾਲ ਦਾ ਨੌਜਵਾਨ ਮੈਨੂੰ ਮਿਲਿਆ। ਉਹਦੇ ਹੱਥ ਦੇ ਵਿੱਚ ਇੱਕ ਤਖਤੀ ਸੀ। ਉਹ ਕਹਿ ਰਹੀ ਸੀ ਤਖਤੀ ਕਿ ਜੇ ਦੋ ਅਕਤੂਬਰ ਨੂੰ, ਪੰਦਰਾਂ ਅਗਸਤ ਨੂੰ ਤੇ ਹੋਰ ਕਈ ਦਿਨਾਂ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਨੇ, ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਦਿਨ ਸ਼ਹੀਦੀ ਸਭਾ ਦੇ ਦੌਰਾਨ ਇਹ ਪੰਜਾਬ ਦੇ ਵਿੱਚੋਂ ਸ਼ਰਾਬ ਦੇ ਠੇਕੇ ਬੰਦ ਕਿਉਂ ਨਹੀਂ ਹੋ ਸਕਦੇ? ਔਰ ਅੱਜ ਦਾ ਇਹ ਇਕੱਠ, ਮੈਂ ਜੈਕਾਰਾ ਛੱਡਾਂਗਾ, ਬਾਹਾਂ ਖੜੀਆਂ ਕਰਕੇ ਜਵਾਬ ਦੇਣਾ ਹੈ। ਪੰਥ ਇਹ ਚਾਹੁੰਦਾ ਹੈ ਕਿ ਸਾਹਿਬਜ਼ਾਦਿਆਂ ਦੀਆਂ ਸ਼ਹੀਦੀ ਸਭਾਵਾਂ ਤੇ ਪੂਰੇ ਪੰਜਾਬ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਚਾਹੀਦੇ। ਬੋਲੇ ਸੋ ਨਿਹਾਲ। ਦੇਗ ਤੇਗ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ।
ਬਿਆਨ ਤੁਸੀਂ ਸਾਰਿਆਂ ਨੇ ਸੁਣ ਲਿਆ। ਤੁਹਾਨੂੰ ਕੀ ਲੱਗਦਾ ਹੈ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਠੇਕੇ ਬੰਦ ਕਰੇਗੀ ਜਾਂ ਫਿਰ ਨਹੀਂ ਕਰੇਗੀ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਅਗਲੀ ਖਬਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੇ ਨਾਲ ਜੁੜੀ ਹੈ। ਪੰਜਾਬ ਦੇ ਦੋ ਤਿੰਨ ਵੱਡੇ ਚੈਨਲਾਂ ਦੇ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ। ਇਹ ਉਹ ਚੈਨਲ ਨੇ ਜਿਨ੍ਹਾਂ ਦੇ ਉੱਤੇ ਸਿੱਧਾ ਸਿੱਧਾ ਸੁਖਬੀਰ ਬਾਦਲ ਦਾ ਹੱਥ ਹੈ, ਪਰ ਇਸ ਦੇ ਵਿੱਚ ਸੱਚਾਈ ਕੀ ਹੈ, ਉਸ ਤੇ ਅੱਜ ਅਸੀਂ ਤੁਹਾਨੂੰ ਕੁਝ ਚੀਜ਼ਾਂ ਦਿਖਾਉਣਾ ਚਾਹਾਂਗੇ। ਬੀਤੇ ਕਾਫੀ ਦਿਨਾਂ ਤੋਂ ਚਰਚਾਵਾਂ ਜਿਹੜੀਆਂ ਹੈਗੀਆਂ ਤੇਜ਼ ਹੋ ਰਹੀਆਂ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਦੋਨਾਂ ਦਾ ਗੱਠਜੋੜ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਪੰਜਾਬ ਦੇ ਵਿੱਚ ਸਰਕਾਰ ਬਣਾਈ ਜਾ ਸਕਦੀ ਹੈ। ਇਸ ਤੋਂ ਬਾਅਦ ਚ ਲਗਾਤਾਰ ਚੈਨਲਾਂ ਦੇ ਵੱਲੋਂ ਐਦਾਂ ਦੀਆਂ ਖਬਰਾਂ ਚਲਾਈਆਂ ਜਾਣੀਆਂ ਸ਼ੁਰੂ ਕੀਤੀਆਂ ਗਈਆਂ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ, ਪਰ ਸੱਚਾਈ ਕੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਭਾਜਪਾ ਲੀਡਰ ਦੀ ਜ਼ੁਬਾਨੀ ਹੀ।
कैप्टन साहब एल्डर हैं, उन्होंने एक व्यक्तिगत रूप से अपने अपना विचार रखा है, लेकिन पार्टी पहले दिन से क्लियर है, एक सौ सत्रह सीटों को ध्यान में रखकर पार्टी अपनी गतिविधियां कर रही है, अपनी योजना बना रही है, अपने संगठन के ढांचे का विस्तार कर रही है और पार्टी के एक सौ सत्रह सीटों को लेकर ही आगे जब बढ़ेगी। मेरा इतना इस पे
ਸਿਮਰਤ ਬਾਦਲ।
एक सौ सत्रह सीटों पे पार्टी पूरी तनदेही से, संगठनात्मक तरीके से, आंदोलनात्मक तरीके से, जो जो एक चुनाव लड़ने के लिए जरूरी होता है उसमें लगी हुई है।
ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਅਗਲੀ ਖਬਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਦੇ ਨਾਲ ਜੁੜੀ ਹੈ। ਗੜਗੱਜ ਸਾਹਿਬ ਨੇ ਅੱਜ ਸੀਐਮ ਭਗਵੰਤ ਮਾਨ ਤੇ ਵੱਡੇ ਖੁਲਾਸੇ ਕਰ ਦਿੱਤੇ ਆ। ਇੰਨੀਆਂ ਵੱਡੀਆਂ ਗੱਲਾਂ ਦੱਸੀਆਂ ਕਿ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਆਖਰ ਮਾਨ ਸਰਕਾਰ ਦੇ ਵਿੱਚ ਚੱਲ ਕੀ ਰਿਹਾ ਹੈ ਤੇ ਮਾਨ ਸਰਕਾਰ ਕਾਰਵਾਈ ਕਿਉਂ ਨਹੀਂ ਕਰ ਰਹੀ। ਕਿਹੜੇ ਖੁਲਾਸੇ ਆ, ਆਓ ਤੁਹਾਨੂੰ ਸੁਣਾਉਂਦੇ ਹਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਜ਼ੁਬਾਨੀ ਹੀ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਆਹ ਕੇਸ ਹੈਗਾ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੰਗਲਾ ਟੱਪ ਕੇ ਬੰਦਾ ਅੰਦਰ ਗਿਆ ਔਰ ਇਹਦੇ ਵਿੱਚ ਅ, ਪਰਚਾ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਦੋਂ ਕਿਹਾ ਸੀ ਵੀ ਇਸ ਬੰਦੇ ਦੀ ਡੀਐਨਏ ਜਾਂਚ ਕਰਾਈ ਜਾਵੇ ਤਾਂ ਕਿ ਬੇਅਦਬੀਆਂ ਦੀ ਆਪਾਂ ਜੜ੍ਹ ਤੱਕ ਜਾਈਏ ਆ, ਪਰ ਨਾ ਤੇ ਕੋਈ ਡੀਐਨਏ ਕੀਤਾ ਗਿਆ, ਇਹ ਕੋਈ ਕੋਈ ਉਹਦੀ ਪਛਾਣ ਜਨਤਕ ਨਹੀਂ ਕੀਤੀ ਤੇ ਕਾਹਤੋਂ ਨਹੀਂ ਕੀਤੀ? ਔਰ ਐਡਾ ਵੱਡਾ ਮਾਮਲਾ, ਇਹਦੇ ਤੇ ਜਦੋਂ ਕੁਛ ਇਹਨਾਂ ਨੇ ਸਹਿਯੋਗ ਹੀ ਨਹੀਂ ਕੀਤਾ, ਕੋਈ ਕਾਰਵਾਈ ਨਹੀਂ ਕੀਤੀ, ਤੇ ਫਿਰ ਇਹ ਸਾਡੇ ਮਾਮਲਿਆਂ ਤੇ ਕਾਹਤੋਂ ਦਖਲ ਦਿੰਦੇ? ਫਿਰ ਪਿੱਛੇ ਜਿਹੇ ਇੱਕ ਬੀਬੀ ਜਿਹੜੀ ਆ ਇੱਥੇ ਦਰਬਾਰ ਸਾਹਿਬ ਯੋਗਾ ਕਰਦੀ, ਉਹਦੇ ਤੇ ਸ਼ਿਕਾਇਤ ਤੇ ਪਰਚਾ ਆਇਆ ਔਰ ਉਹਦਾ ਅਜੇ ਤੱਕ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ। ਕਿ ਬੀਬੀ ਬੀਬੀ ਨੂੰ ਇੱਥੇ ਲਿਆਂਦਾ ਗਿਆ? ਕਾਹਤੋਂ ਨਹੀਂ ਲਿਆਂਦਾ ਗਿਆ? ਕੁਛ ਵੀ ਨਹੀਂ ਕੀਤਾ ਗਿਆ। ਫਿਰ ਆ ਇੰਨੇ ਫੇਕ ਅਕਾਊਂਟ ਆ ਜਿੱਥੇ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਹੁੰਦਾ ਔਰ ਇਹਦੀ ਪੂਰੀ ਜਾਣਕਾਰੀ ਸਿੱਖ ਸੰਸਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਨੂੰ ਦਿੱਤੀ ਗਈ। ਕੀ ਇਹ ਸੋਸ਼ਲ ਖਾਤਿਆਂ ਤੇ ਕੋਈ ਐਕਸ਼ਨ ਹੋਇਆ? ਨਹੀਂ ਹੋਇਆ। ਫਿਰ ਪੁਨੀਤ ਸਾਹਨੀ ਬਹੁਤ ਸਿੱਖਾਂ ਦੇ ਖਿਲਾਫ ਨਫ਼ਰਤੀ ਪ੍ਰਚਾਰ ਕਰਦਾ, ਉਹਦੇ ਖਿਲਾਫ ਇਹ ਸ਼ਿਕਾਇਤ ਦਿੱਤੀ, ਅੱਜ ਤੱਕ ਉਹ ਤੇ ਪਰਚਾ ਆਇਆ? ਨਹੀਂ ਹੋਇਆ। ਐਸਜੀਪੀਸੀ ਦਾ ਜਾਅਲੀ ਪੈਰੋਡੀ ਜਿਹੜਾ ਖਾਤਾ ਬਣਿਆ ਜਿੱਥੋਂ ਸਿੱਖਾਂ ਖਿਲਾਫ ਹੀ ਨਫ਼ਰਤੀ ਪ੍ਰਚਾਰ ਹੁੰਦਾ, ਇਹ ਸੰਬੰਧਿਤਾਂ ਨੂੰ ਬੜੇ ਚਿਰ ਦੀ ਸ਼ਿਕਾਇਤ ਦਿੱਤੀ ਹੋਈ, ਪਰਚਾ ਹੋਇਆ ਜਾਂ ਉਹ ਸੋਸ਼ਲ ਮੀਡੀਆ ਖਾਤਾ ਬੰਦ ਹੋਇਆ? ਨਹੀਂ ਹੋਇਆ। ਔਰ ਇਹ ਵੇਖੋ,
ਧਮਕੀਆਂ ਆ ਰਹੀਆਂ ਸੀਗੀਆਂ ਜਿਹੜੀਆਂ।
ਹਾਂਜੀ, ਉੱਤੇ ਕੋਈ ਕਾਰਵਾਈ ਨਹੀਂ। ਔਰ ਇਹ ਪਲੰਦਾ ਬਹੁਤ ਵੱਡਾ, ਅਣਗਿਣਤ ਸ਼ਿਕਾਇਤਾਂ, ਉੱਥੇ ਕੋਈ ਕਾਰਵਾਈ ਨਹੀਂ।
ਬਾਰ ਬਾਰ ਦਖਲਅੰਦਾਜ਼ੀ ਨੂੰ ਰੋਕ ਉਹ ਅੱਜ ਦੇ ਕੱਲ੍ਹ ਨੂੰ ਕਿਆ ਗ੍ਰਿਫਤਾਰੀ?
ਹੋਰ ਵੀ ਕਈ ਕਾਰਵਾਈਆਂ ਕਰਨਗੇ, ਕੋਈ ਪੁਖਤਾ ਹੱਲ ਕੀ ਹੈ?
ਪੁਖਤਾ ਹੱਲ ਤੇ ਵੇਖੋ, ਪੰਥ ਦਾ ਇਕੱਤਰ ਹੋਣਾ, ਆਪਣੇ ਥੋੜੇ ਥੋੜੇ ਜਿਹੜੇ ਸਾਡੇ ਮਤਭੇਦ ਆ, ਇਹਨਾਂ ਨੂੰ ਦੂਰ ਕਰਨਾ ਚਾਹੀਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰਾ ਮਾਹੌਲ ਬਣਾਇਆ ਜਾ ਰਿਹਾ, ਸੰਸਥਾਵਾਂ ਦੇ ਵਿੱਚ ਦਖਲਅੰਦਾਜ਼ੀ ਦਾ ਦੌਰ ਵੱਧ ਰਿਹਾ।
ਤਾਂ ਸੁਣਿਆ ਤੁਸੀਂ ਕਿੱਡੇ ਕਿੱਡੇ ਮਾਮਲੇ ਨੇ ਤੇ ਹੁਣ ਤੱਕ ਜਥੇਦਾਰ ਸਾਹਿਬ ਦੇ ਮੁਤਾਬਿਕ ਸੀਐਮ ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਮਾਮਲਿਆਂ ਦੇ ਵਿੱਚ ਕੱਖ ਵੀ ਨਹੀਂ ਕੀਤਾ। ਸਰਕਾਰ ਦਾ ਅਜੇ ਵੀ ਇਸ ਬਿਆਨ ਤੇ ਕੋਈ ਪੱਖ ਨਹੀਂ ਆਇਆ। ਜਦੋਂ ਆਏਗਾ ਅਸੀਂ ਤੁਹਾਡੇ ਨਾਲ ਉਹ ਵੀ ਸਾਂਝਾ ਕਰਾਂਗੇ। ਪਰ ਵੱਡਾ ਸਵਾਲ ਹੈ ਕਿ ਆਖਰ ਮਾਨ ਸਰਕਾਰ ਨੇ ਇਹਨਾਂ ਮਾਮਲਿਆਂ ਦੇ ਵਿੱਚ ਕਾਰਵਾਈ ਕਿਉਂ ਨਹੀਂ ਕੀਤੀ? ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਤੇ ਸਾਬਕਾ ਮੰਤਰੀ ਕੁਲਦੀਪ ਧਾਲੀਵਾਲ ਦੇ ਨਾਲ ਜੁੜੀ ਹੈ। ਕੁਲਦੀਪ ਧਾਲੀਵਾਲ ਸਾਹਿਬ ਨੂੰ ਅੱਜ ਪੱਤਰਕਾਰਾਂ ਨੇ ਬਹੁਤ ਤਿੱਖੇ ਸਵਾਲ ਪੁੱਛੇ ਤੇ ਆਖਰ ਨੂੰ ਕੁਲਦੀਪ ਧਾਲੀਵਾਲ ਉੱਥੋਂ ਚਲੇ ਗਏ। ਸਵਾਲ ਕੀ ਸੀਗੇ? ਐਸਐਸਪੀ ਵਿਜੀਲੈਂਸ ਦੇ ਨਾਲ ਜੁੜੇ ਹੋਏ ਸਵਾਲ ਸੀਗੇ। ਸਵਾਲ ਸੁਣਿਓ, ਉਸ ਤੋਂ ਬਾਅਦ ਚ ਦੋ ਚਾਰ ਗੱਲਾਂ ਸਾਡੀਆਂ ਵੀ ਸੁਣ ਕੇ ਜਾਇਓ।
ਸਾਹਿਬ, ਆਮ ਆਦਮੀ ਪਾਰਟੀ ਭ੍ਰਿਸ਼ਟਾਚਾਰ ਦੀ ਗੱਲ ਕਰਦੀ ਆ, ਕੱਲ ਇੱਕ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ ਭ੍ਰਿਸ਼ਟਾਚਾਰ ਦੇ ਕਰਦੇ। ਕਾਰਨ ਕੀ ਹੈ ਔਰ ਕੀ ਲੱਗਦਾ ਤੁਹਾਨੂੰ?
ਤੁਸੀਂ ਆਪੇ ਕਹਿ ਰਹੇ ਹੋ ਕਿ ਭ੍ਰਿਸ਼ਟਾਚਾਰ ਕਰਕੇ ਕੀਤਾ, ਇਸੇ ਕਰਕੇ ਕੀਤਾ।
ਹਾਂਜੀ, ਖਤਮ ਕਿਉਂ ਨਹੀਂ ਹੋ ਰਿਹਾ ਭ੍ਰਿਸ਼ਟਾਚਾਰ?
ਹੋਏਗਾ। ਅੱਗੇ ਕਦੀ ਐਸਐਸਪੀ ਸਸਪੈਂਡ ਹੋਈ? ਦੱਸ, ਕਦੀ ਹੋਏ? ਕਦੀ ਅੱਗੇ
ਨਹੀਂ। ਆਹ ਪਿਛਲੀ ਵਾਰੀ ਹੋਇਆ ਸੀ ਐਸਐਸਪੀ।
ਹੋਏ ਕਦੀ ਹੋਏ? ਪਹਿਲਾਂ ਪਹਿਲਾਂ ਦੱਸੋ, ਐਕਸ਼ਨ ਕਰ ਰਿਹਾ ਕਦੀ ਭਗਵੰਤ ਮਾਨ?
ਜਿਹੜੇ ਹੜ੍ਹ ਵਾਲੇ
ਇਹ ਦੱਸੋ ਤੁਸੀਂ।
ਪਰ ਲਾਪਰਵਾਹੀ ਕੀ ਹੈਗੀ ਹੈ? ਗੱਲ ਉਹ ਖੁਲਾਸਾ ਲਾਪਰਵਾਹੀ ਕੀ ਹੈ?
ਨਹੀਂ ਨਹੀਂ, ਦੇਖੋ, ਮੈਂ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਪਝੱਤਰ ਸਾਲ ਹੋ ਗਏ ਦੇਸ਼ ਦਾ ਆਜ਼ਾਦ ਹੋਏ ਨੂੰ।
ਮਿਲੀ ਭੁਗਤ ਕਿੱਥੇ?
ਪਝੱਤਰ ਸਾਲਾਂ ਦੇ ਵਿੱਚ ਕਾਂਗਰਸੀ ਅਕਾਲੀਆਂ ਨੇ ਇਹਦੀਆਂ ਜੜ੍ਹਾਂ 'ਚ ਤੇਲ ਦੇ ਦਿੱਤਾ। ਇਹਦੇ 'ਚ ਬਹੁਤ ਸਾਰੇ ਚੰਗੇ ਅਧਿਕਾਰੀ ਵੀ ਨੇ, ਬਹੁਤ ਸਾਰੇ ਕਰਪਟ ਅਧਿਕਾਰੀ ਵੀ ਨੇ। ਸਮਝੇ ਕਿ ਗੱਲ? ਚੰਗੇ ਅਧਿਕਾਰੀ ਉਹ ਨੇ ਜਿਹੜੇ ਲੋਕਾਂ ਲਈ ਕੰਮ ਕਰਦੇ ਆ, ਰੋਜ਼ ਇਮਾਨਦਾਰੀ ਨਾਲ ਕੰਮ ਕਰਦੇ ਆ, ਵਧੀਆ, ਉਹਨਾਂ ਦਾ ਮਾਨ ਸਨਮਾਨ ਵੀ ਹੋ ਰਿਹਾ। ਪਰ ਜੇ ਕਿਤੇ ਕੋਈ ਅਧਿਕਾਰੀ ਇਦਾਂ ਦਾ ਕੰਮ ਕਰਦਾ ਕਿ ਉਹਦੇ ਖਿ- ਖਿਲਾਫ ਕੋਈ ਕਰਪਸ਼ਨ ਦੀ ਸ਼ਿਕਾਇਤ ਮਿਲਦੀ ਹੈ, ਤੇ ਲਾਜ਼ਮੀ ਸਰਦਾਰ ਭਗਵੰਤ ਸਿੰਘ ਮਾਨ
ਕੀ ਕੀ ਲਾਪਰਵਾਹੀ ਤੁਸੀਂ ਵਰਡ ਲਿਖਿਆ ਆਰਡਰ ਦੇ ਵਿੱਚ ਸਰਕਾਰ ਨੇ ਲਾਪਰਵਾਹੀ, ਲਾਪਰਵਾਹੀ ਕੀ ਹੈਗੀ ਹੈ?
ਉਹ ਤਾਂ ਤੁਸੀਂ ਪੜ੍ਹ ਲਿਆ ਸਰ, ਸਰ ਤੁਸੀਂ ਪੜ੍ਹ ਲਿਆ ਸਾਰਾ, ਸਾਰੀ ਜਨਤਾ ਨੂੰ ਪਤਾ ਲੱਗ ਗਿਆ ਕਿ ਕਿਹੜੇ ਕੇਸ ਦੇ ਚੋਂ ਸਸਪੈਂਡ ਹੋਇਆ।
ਜਨਤਾ ਜਨਤਾ ਸੁਣਨਾ ਚਾਹੁੰਦੀ ਹੈ।
ਸਸਪੈਂਡ ਤੇ ਸਰ ਤਾਂ ਹੀ ਕੀਤਾ ਜਾਂਦਾ ਕਿ ਅਫਸਰ ਨੂੰ, ਇਸ ਲੈਵਲ ਦੇ ਅਫਸਰ ਨੂੰ, ਕਿ ਉਹਨੇ ਕੋਈ ਵੱਡੀ ਕੁਤਾਹੀ ਕੀਤੀ ਹੈ। ਕੋਈ ਛੋਟੀ ਕੁਤਾਹੀ ਨਾਲ ਐਡੇ ਵੱਡੇ ਲੈਵਲ ਦਾ ਅਫਸਰ ਨਹੀਂ ਸਸਪੈਂਡ ਹੁੰਦਾ।
ਜਨਤਾ ਜਾਣਨਾ ਚਾਹੁੰਦੀ ਕੋਤਾਹੀ ਕੀ ਹੋਈ ਹੈ ਉਹਦੇ ਵਿੱਚ।
ਮੈਂ ਸਾਰਾ ਤੇ ਆ ਗਿਆ ਯਾਰ, ਜਨਤਾ ਮੇਰੇ ਕੋਲ ਕੀ ਜਾਣਨਾ ਚਾਹੁੰਦੀ? ਸਾਰਾ ਕੁਝ ਤੇ ਸੋਸ਼ਲ ਮੀਡੀਆ ਤੇ ਅੱਜ ਅਖਬਾਰਾਂ ਭਰੀਆਂ ਪਈਆਂ, ਤੇ ਆਪਾਂ ਕਾਹਦੀ ਜ਼ਰੂਰਤ?
ਅੱਛਾ, ਕੁਝ ਹੋਰ ਵੀ ਲੋਕਾਂ ਦੇ ਨਾਮ ਆ ਰਹੇ ਨੇ, ਪ੍ਰਾਈਵੇਟ ਲੋਕਾਂ ਦੇ, ਉਹਨਾਂ ਦੇ ਬਾਰੇ ਕੀ ਹੈ?
ਸਮਾਜ ਸੇਵਕ ਨੇ ਜਿਵੇਂ।
ਚਾਹੇ ਪ੍ਰਾਈਵੇਟ ਬੰਦਾ, ਚਾਹੇ ਪੋਲੀਟੀਕਲ ਬੰਦਾ, ਚਾਹੇ ਕੋਈ ਬਿਊਰੋਕਰੇਟ ਆ, ਕੋਈ ਵੀ ਆ, ਜਿਹੜਾ ਬੰਦਾ ਕਰਪਸ਼ਨ ਵਾਲੇ ਕੇਸ 'ਚ ਸ਼ਾਮਲ ਹੋਊਗਾ ਉਹਦੇ ਖਿਲਾਫ ਕਾਰਵਾਈ ਕਰਾਂਗੇ, ਭਾਵੇਂ ਜੋ ਮਰਜ਼ੀ।
ਜੇਲ੍ਹ ਜਾਣਗੇ ਜੀ?
ਹਾਂਜੀ, ਤੇ ਜੇਲ੍ਹਾਂ ਇਹਨਾਂ ਲਈ ਬਣੀਆਂ, ਕਿੱਲੀ ਬਣੀਆਂ ਉਹ
ਜੇਲ੍ਹ ਜਾਣਗੇ ਜੇਲ੍ਹ?
ਨਹੀਂ,
ਜਿਹੜੇ ਬੰਦੇ ਗਲਤ ਕੰਮ ਕਰਦੇ ਉਹਨਾਂ ਲਈ ਆ।
ਪਰ ਜਿਸ ਤਰੀਕੇ ਜਿਸ ਤਰੀਕੇ ਦੇ ਨਾਲ ਕਰਪਸ਼ਨ ਲੈਵਲ ਖੁੱਲਿਆ, ਇਹਨੂੰ ਕਿਵੇਂ ਵੇਖਦੇ ਹੋ?
ਹਾਂ,
ਕਿਉਂਕਿ ਪਹਿਲੀ ਵਾਰ ਹੋਇਆ ਐਡੇ ਵੱਡੇ ਲੈਵਲ ਤੇ ਕਰਪਸ਼ਨ ਖੋਲੀ ਗਈ ਹੋਵੇ।
ਤੁਸੀਂ ਇਸ ਲੈਵਲ ਤੇ ਕਿਉਂ ਨਹੀਂ ਵੇਖਦੇ ਕਿ ਜਿਸ ਵੱਡੇ ਲੈਵਲ ਤੇ ਕਾਰਵਾਈ ਹੋ ਰਹੀ ਹੈ?
ਮੈਂ ਕਾਰਵਾਈ ਹੋਈ ਹੈ, ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਕਾਰਵਾਈ ਕਾਬਿਲੇ ਤਾਰੀਫ ਹੈ, ਪਰ ਕਰਪਸ਼ਨ ਥੱਲੜੇ ਲੈਵਲ ਤੇ ਕਿਵੇਂ ਹੋ ਰਹੀ ਹੈ?
ਸਰ ਮੈਂ ਤੁਸੀਂ ਤੁਸੀਂ ਜਿਹੜੀ ਪੋਜ਼ਿਟਿਵ ਚੀਜ਼ ਜਿਹੜੀ ਸਰ ਜੀ, ਤੁਸੀਂ ਪੋਜ਼ਿਟਿਵ ਚੀਜ਼ ਜਿਹੜੀ ਸਰਕਾਰ ਦੀ ਉਹਨੂੰ ਉਹਨੂੰ ਸਮਝੋ ਕਿ ਇਦਾਂ ਦੀ ਸਰਕਾਰ ਵੀ ਆ ਜਿਹੜੇ ਐਸਐਸਪੀ ਸਸਪੈਂਡ ਕਰ ਦਿੰਦੀ ਆ। ਕੋਈ ਨੈਗੇਟਿਵ ਚੀਜ਼ਾਂ ਨਾ ਲਿਆ ਕਰੋ। ਹਾਂ।
ਤਾਂ ਸੁਣਿਆ ਤੁਸੀਂ, ਜਦੋਂ ਕੁਲਦੀਪ ਧਾਲੀਵਾਲ ਸਾਹਿਬ ਨੂੰ ਪੱਤਰਕਾਰਾਂ ਵੱਲੋਂ ਪੁੱਛਿਆ ਗਿਆ ਕਿ ਕੀ ਕੁਤਾਹੀ ਵਰਤੀ ਗਈ ਹੈ ਜਾਂ ਕੀ ਅਣਗਹਿਲੀ ਕੀਤੀ ਹੈ ਐਸਐਸਪੀ ਨੇ ਕਿ ਉਹਨਾਂ ਨੂੰ ਸਸਪੈਂਡ ਕੀਤਾ, ਤਾਂ ਉਹ ਇੱਕੋ ਹੀ ਗੱਲ ਕਹੀ ਗਏ, ਤੁਹਾਨੂੰ ਸਭ ਪਤਾ ਹੈ, ਮੀਡੀਆ ਤੇ ਚੱਲ ਰਿਹਾ ਹੈ, ਅਖਬਾਰਾਂ ਭਰੀਆਂ ਪਈਆਂ ਨੇ। ਪਰ ਇੱਕ ਵਾਰ ਵੀ ਕੁਲਦੀਪ ਧਾਲੀਵਾਲ ਨੇ ਆਪਣੇ ਮੂੰਹੋਂ ਨਹੀਂ ਦੱਸਿਆ ਕਿ ਐਸਐਸਪੀ ਨੇ ਕੀ ਗਲਤੀ ਕੀਤੀ ਹੈ ਜਿਸ ਦੇ ਕਰਕੇ ਐਸਐਸਪੀ ਨੂੰ ਸਸਪੈਂਡ ਕੀਤਾ। ਹੁਣ ਇਹ ਵੱਡਾ ਸਵਾਲ ਹੈ ਕਿ ਕੁਲਦੀਪ ਧਾਲੀਵਾਲ ਸਾਹਿਬ ਇਸ ਤਰ੍ਹਾਂ ਸਵਾਲ ਨੂੰ ਇਗਨੋਰ ਕਿਉਂ ਕਰ ਰਹੇ ਸੀ? ਜੇ ਕੁਤਾਹੀ ਕੀਤੀ ਹੈ ਤਾਂ ਕੈਮਰੇ ਵਿੱਚ ਦੱਸਣ 'ਚ ਕੀ ਹਰਜ ਹੈ? ਕਿੰਨੀ ਵਾਰ ਪੱਤਰਕਾਰ ਨੇ ਪੁੱਛਿਆ, ਪਰ ਕੁਲਦੀਪ ਧਾਲੀਵਾਲ ਉਹ ਸਵਾਲ ਤੇ ਬਿਲਕੁਲ ਨਹੀਂ ਆਏ ਤੇ ਅਖੀਰ ਨੂੰ ਉੱਥੋਂ ਉੱਠ ਕੇ ਚਲੇ ਗਏ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।